ਮਾਡਲ ਟਾਊਨ ਸੂਪ ਲੈਣ ਗਏ ਸੀਗੇ ਬਲਿਸ, ਉੱਥੋਂ ਸੂਪ ਲੈ ਕੇ ਆਏ ਆ।
ਜੀ।
ਹੁਣ ਸਾਨੂੰ ਨਹੀਂ ਪਤਾ ਜਾਂ ਤਾਂ ਉੱਥੋਂ ਰੇਕੀ ਹੋਈ ਆ ਤੇ ਜਾਂ ਕਿੱਥੋਂ ਪਿੱਛੇ ਲੱਗੇ ਆ, ਸਾਨੂੰ ਨਹੀਂ ਪਤਾ ਜੀ।
ਜੀ। ਜੀ।
ਉਹ ਘਰ ਦੇ ਬਾਹਰ ਗੱਡੀ ਲਾਈ ਆ, ਵਾਈਫ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਆ, ਉਹ ਖੋ ਬਸ ਗੱਡੀ ਦਾ ਦਰਵਾਜ਼ਾ ਜਿੱਦਾਂ ਹੀ ਖੋਲ੍ਹਿਆ, ਉਹਨੇ ਨਾਲ ਹੀ ਆ ਕੇ ਕੋਈ ਤਿੱਖੀ ਛੁਰਾ ਜਾਂ ਜਿਹੜਾ ਆਪਾਂ ਬਰਫ਼ ਕੱਟਦੇ ਆ, ਉਹ ਉਹਨੇ ਚੀਜ਼ ਉਹਨੇ ਸਿੱਧੀ ਧੌਣ ਤੇ ਵਾਈਫ ਦੇ ਲਾਤੀ ਤੇ ਮੇਰੀ ਭਾਂਜੀ ਨੂੰ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ ਤੇ ਵਾਈਫ ਨੇ ਭਾਂਜੀ ਨੂੰ ਜਿੱਦਾਂ ਜੱਫਾ ਪਾ ਲਿਆ, ਜੱਫਾ ਪਾ ਲਿਆ, ਉਹ ਖਿੱਚਦੇ ਖਿੱਚਦੇ ਡਿੱਗ ਗਿਆ, ਕਿਉਂਕਿ ਸਾਡਾ ਸਾਰਾ ਰੋਡ ਟੁੱਟਾ ਹੋਇਆ ਆ।
ਜੀ। ਹੂੰ। ਜੀ।
ਉਹ ਡਿੱਗ ਗਿਆ ਤੇ ਮੇਰੀ ਭੈਣ ਜਿੱਦਾਂ ਹੀ ਉਤਰੀ, ਉਹਨੇ ਚੀਕਾਂ ਚੁੱਕਾਂ ਮਾਰੀਆਂ, ਲੋਕੀ ਇਕੱਠੇ ਹੋ ਗਏ, ਉਹਨੇ ਉਹਦੇ ਵੱਲ ਫੋਨ ਸੁੱਟਤਾ ਤੇ ਉਹ ਡਰਦੇ ਮਾਰੇ ਉੱਥੋਂ ਭੱਜ ਗਿਆ।
ਜੀ।
ਸਾਨੂੰ ਫੋਨ ਦਾ ਨਹੀਂ ਕੋਈ ਗਿਲਾ ਹੈ, ਗੱਲ ਇਹ ਆ ਕਿ ਉਹਨੇ ਬੱਚੀ ਨੂੰ ਹੱਥ ਪਾਇਆ ਆ। ਕੱਲ੍ਹ ਨੂੰ ਸਾਡੇ ਜੇ ਬੱਚੇ ਨਹੀਂ ਸੁਰੱਖਿਅਤ ਹੈਗੇ ਤੇ ਫਿਰ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ ਸ਼ਹਿਰ 'ਚ।
ਤੇ ਫੋਨ ਹੈ ਜਿਹੜਾ ਲੁਟੇਰੇ ਨਾਲ ਲੈ ਗਏ ਨੇ?
ਹਾਂਜੀ, ਫੋਨ ਨਾਲ ਲੈ ਗਏ ਆ ਜੀ।
ਹੂੰ।
ਹਾਂਜੀ
ਮਤਲਬ ਜਿਹੜਾ ਆ ਪਹਿਲੇ ਕੋਸ਼ਿਸ਼ ਕੀਤੀ ਬੱਚੀ ਨੂੰ ਕਿਡਨੈਪ ਕਰਨ ਦੀ।
ਹਾਂਜੀ, ਉਹਨੇ ਪਹਿਲਾਂ ਬੱਚੀ ਨੂੰ ਹੀ ਹੱਥ ਪਾਇਆ, ਉਹਨੇ ਕੋਈ ਇੱਦਾਂ ਦੀ ਗੱਲ ਨਹੀਂ ਬੋਲੀ ਕਿ ਹਾਂ ਜੀ ਕੀ ਤੁਹਾਡੇ ਕੋਲ ਸਮਾਨ ਆ ਸਾਨੂੰ ਦੇ ਦਿਓ, ਕੁਛ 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 ਨਹੀਂ ਉਹ ਬੋਲੇ।
ਓਕੇ।
ਉਹਨਾਂ ਨੇ ਆਂਦੇ ਹੀ ਪਹਿਲਾਂ ਬਸ ਚਾਕੂ ਰੱਖਿਆ ਧੌਣ ਤੇ ਤੇ ਨਾਲ ਹੀ ਉਹਨਾਂ ਨੇ ਬੱਚੀ ਨੂੰ ਖੋਹਣ ਦੀ ਕੋਸ਼ਿਸ਼ ਕੀਤੀ।
ਜੀ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਹੈਗੀ ਕਿ ਜਿਹਦੇ ਸੰਬੰਧ ਵਿੱਚ?
ਨਹੀਂ ਜੀ, ਪੁਰਾਣੀ ਰੰਜਿਸ਼ ਦਾ ਤੇ ਸਾਨੂੰ ਹੁਣ ਪਤਾ ਨਹੀਂ, ਹੁਣ ਇਹ ਤਾਂ ਪੁਲਿਸ ਵੈਰੀਫਾਈ ਕਰੂਗੀ ਕਿਹੜੇ ਬੰਦੇ ਆ ਤੇ ਕਿਹੜੇ ਨਹੀਂ ਆ।
ਜੀ। ਜੀ, ਕਾਹਦੇ ਤੇ ਸੀਗੇ ਉਹ ਲੁਟੇਰੇ ਜਿਹੜੇ ਆਏ ਸੀਗੇ?
ਉਹ ਐਕਟਿਵਾ ਤੇ ਸੀਗੇ ਜੀ।
ਜੀ।
ਹਾਂਜੀ, ਮੈਂ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਮੈਂ ਘਰੋਂ ਪੈਦਲ ਭੱਜਿਆ ਉਹਨਾਂ ਦੇ ਵੱਲ, ਬਟ ਉਹ ਨਿਕਲ ਚੁੱਕੇ ਸੀ।
ਤੁਸੀਂ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ? ਹੂੰ।
ਹਾਂਜੀ ਹਾਂਜੀ, ਸੀਸੀਟੀਵੀ ਆ ਗਈ ਹੈ ਜੀ, ਬਟ ਉਹ ਮਤਲਬ ਹੈਗੀ ਬਲਰ ਆ, ਬਟ ਆ ਗਈ ਹੈ ਕਿ ਮਤਲਬ ਜ- ਗੱਡੀ ਲੰਘੀ ਆ ਤੇ ਉਹ ਜਿੱਦਾਂ ਹਥਿਆਰ ਆਪਣੇ ਕੱਢ ਰਿਹਾ ਸੀਗਾ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਹੁਣ ਤੱਕ? ਜੀ। ਹੂੰ। ਜੀ।
ਐਕਟਿਵਾ ਤੇ ਸੀਗੇ ਦੋ ਜਣੇ।
ਤੁਹਾਡੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ, ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ ਸੀ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਪੁਲਿਸ ਨੇ ਜੀ ਇਹੀ ਕਿਹਾ ਕਿ ਅਸੀਂ ਵੈਰੀਫਾਈ ਕਰਾਂਗੇ, ਸਵੇਰੇ ਦਸ ਵਜੇ ਮੈਨੂੰ ਬੁਲਾਇਆ ਆ।
ਹੂੰ।
ਜੇ ਨਹੀਂ ਪੁਲਿਸ ਦੋ ਦਿਨਾਂ ਦੇ ਵਿੱਚ ਕੋਈ ਨਹੀਂ ਸੋਲਿਡ ਕਾਰਵਾਈ ਕਰਦੀ ਤੇ ਅਸੀਂ ਇਹਦੇ ਉੱਤੇ ਸੋਲਿਡ ਆਪਣਾ ਧਰਨਾ ਦੇਵਾਂਗੇ।
ਹੂੰ। ਠੀਕ ਹੈ ਜੀ।
ਹਾਂਜੀ, ਸੀਪੀ ਦਫ਼ਤਰ ਦੇ ਬਾਹਰ ਹੀ ਧਰਨਾ ਦੇਵਾਂਗੇ, ਕਿਉਂਕਿ ਜੇ ਸਾਡੇ ਘਰ ਦੇ ਬੱਚੇ ਸੁਰੱਖਿਅਤ ਹੈਗੇ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ ਭਾਜੀ, ਹਨਾ।
ਜੀ। ਬਿਲਕੁਲ, ਕਿਉਂਕਿ ਦੇਖਿਆ ਜਾਂਦਾ ਸੱਤ ਨੰਬਰ ਦੇ ਏਰੀਆ ਦੇ ਵਿੱਚ ਲਗਾਤਾਰ ਜਿਹੜੀਆਂ ਤਿੰਨ ਤੋਂ ਚਾਰ ਵਾਰਦਾਤਾਂ ਇਹੋ ਜਿਹੀਆਂ ਪਹਿਲੇ ਹੋ ਚੁੱਕੀਆਂ।
ਇਹ ਕੱਲ ਮਾਡਲ ਟਾਊਨ 'ਚ ਹੀ ਹੋਈ ਆ ਜੀ, ਸੇਮ ਵਾਰਦਾਤ ਕੱਲ ਮਾਡਲ ਟਾਊਨ 'ਚ ਹੋਈ ਆ।
ਹੂੰ।
ਹੁਣ ਤੁਸੀਂ ਦ- ਦੇਖੋ, ਇੱਕ ਢਾਈ ਸਾਲ ਦਾ ਬੱਚਾ ਜੇ ਕੱਲ ਉਹਦੇ ਸੱਟ ਵੱਜੀਏ।
ਕੀ ਲੱਗਦਾ ਕਿ ਇਹ ਜਿਹੜੀ ਰੈਕੀ ਹੋਈ ਆ ਮਾਡਲ ਟਾਊਨ ਤੋਂ ਪਿੱਛਾ ਕਰਕੇ ਸਾਰਾ ਕੁਝ ਹੋਈ ਹੈ?
ਇਹ ਮਾਡਲ ਟਾਊਨ ਤੋਂ ਉਹੀ ਗਰੋਹ ਆ ਜੀ, ਇੱਕ ਗਰੋਹ ਹੀ ਆਇਆ ਹੋਇਆ ਜਲੰਧਰ ਦੇ ਅੰਦਰ।
ਹੂੰ। ਜੀ।
ਹਾਂਜੀ, ਤੇ ਪੁਲਿਸ ਨੂੰ ਮੇਰੇ ਹਿਸਾਬ ਨਾਲ ਇਹ ਗਰੋਹ ਤੇ ਜਲਦੀ ਤੋਂ ਜਲਦੀ ਨੱਥ ਪਾਣੀ ਚਾਹੀਦੀ ਹੈ, ਨਹੀਂ ਤਾਂ ਕਿਸੇ ਨਾ ਕਿਸੇ ਦਾ ਜਲੰਧਰ 'ਚ ਜਾਨੀ ਨੁਕਸਾਨ ਹੋਊਗਾ।
ਤੇ ਪੁਲਿਸ ਜਿਹੜੀ ਹੈ ਨਕੇਲ ਕਿਉਂ ਨਹੀਂ ਪਾ ਰਹੀ? ਹੂੰ। ਠੀਕ ਹੈ।
ਹਾਂਜੀ।
ਸਰ, ਜਿਹੜਾ ਬੱਚੀ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਮਾਮਲਾ ਹੈ?
ਅਰਬਨ ਐਸਟੇਟ ਫੇਜ਼ ਵਨ ਦੇ ਵਿੱਚ ਰਣਦੀਪ ਸੰਧੂ ਜੀ, ਜਿਹੜੇ ਕਿ ਕਾਂਗਰਸ ਦੇ ਵੀ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਫੈਮਿਲੀ ਮਾਡਲ ਟਾਊਨ ਸਾਈਡ ਤੋਂ ਆ ਰਹੇ ਸੀਗੇ ਜੀ, ਐਂਡ ਘਰ ਦੇ ਬਾਹਰ ਆ ਕੇ ਜਿੱਦਾਂ ਹੀ ਕਾਰ ਲਾਈ ਹੈ ਤੇ ਦੋ ਲੇਡੀਜ਼ ਸੀਗੀਆਂ, ਉਹਨਾਂ ਦੇ ਕੋਲ ਬੱਚਾ ਸੀ, ਐਂਡ ਜਿਹੜੇ ਪਿੱਛੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਉਹ ਉਹਨਾਂ ਨੂੰ ਫੋਲੋ ਕਰ ਰਹੇ ਸੀਗੇ, ਜੋ ਕਿ ਇੱਕ ਸੀਸੀਟੀਵੀ ਦੇ ਵਿੱਚ ਜੋ ਅਸੀਂ ਦੇਖਿਆ।
ਜੀ। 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 ਜੀ।
ਐਂਡ ਜਿੱਦਾਂ ਹੀ ਉਹ ਕਾਰ ਤੋਂ ਬਾਹਰ ਨਿਕਲੇ ਨੇ, ਨਾਲੋਂ ਨਾਲ ਹੀ ਉਹ ਜਿਹੜੇ ਸਨੈਚਰ ਸੀਗੇ, ਜਿਹੜੇ ਕਿਡਨੈਪਰ ਜਿਹਨਾਂ ਨੂੰ ਆਪਾਂ ਕਹਿ ਸਕਦੇ, ਉਹਨਾਂ ਨੇ ਆ ਕੇ ਬੱਚੇ ਨੂੰ ਆਪਣਾ ਖੋਹਣ ਦੀ ਕੋਸ਼ਿਸ਼ ਕੀਤੀ।
ਤੇ ਨਾਲ ਉਹਨਾਂ ਕੋਲ ਕੋਈ ਤਿੱਖਾ ਹਥਿਆਰ ਵੀ ਸੀ।
ਜੀ।
ਐਂਡ ਸਾਡੀ ਇਹੀ ਮੰਗ ਹੈ ਕਿ ਜਲ-
ਜੀ ਸਰ, ਦੇਖਿਆ ਜਾ ਰਿਹਾ ਕਿ ਬੱਚਾ ਜਿਹੜਾ ਹੈ ਬਹੁਤ ਸਹਿਮਿਆ ਹੋਇਆ ਆ, ਠੀਕ ਹੈ ਜੀ। ਕੀ ਲੱਗਦਾ ਕਿ ਜੇ ਇਹੋ ਜਿਹੀਆਂ ਘਟਨਾਵਾਂ ਹੋਣਗੀਆਂ ਤੇ ਲੋਕ ਕਿਵੇਂ ਸੁਰੱਖਿਅਤ ਰਹਿਣਗੇ?
ਮੈਂ ਤਾਂ ਉਹੀ ਗੱਲ ਕਰ ਰਹੇ ਸੀਗੇ ਜੀ, ਜੇ ਇੱਕ ਪਾਰਟੀ ਦੇ ਸੀਨੀਅਰ ਅਹੁਦੇਦਾਰਾਂ ਦੇ ਘਰ ਦੇ ਬਾਹਰ ਇਹੋ ਜਿਹੀਆਂ ਵਾਰਦਾਤਾਂ ਹੋ ਸਕਦੀਆਂ ਨੇ, ਜਿਨ੍ਹਾਂ ਨੂੰ ਕਿ ਲੋਕ ਦੇਖ ਰਹੇ ਨੇ, ਜਿਨ੍ਹਾਂ ਵੱਲ ਲੋਕ ਦੇਖਦੇ ਨੇ ਕਿ ਹਾਂ ਕੱਲ੍ਹ ਨੂੰ ਸਾਡੇ ਲਈ ਸਮਾਜ 'ਚ ਖੜ੍ਹੇ ਹੋਣਗੇ, ਤੇ ਜੇ ਕਿਸੇ ਮੋਹਤਬਾਰ ਬੰਦੇ ਨਾਲ ਇਹ ਚੀਜ਼ ਹੋ ਸਕਦੀ ਹੈ ਤਾਂ ਸਮਾਜ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਹੈ।
ਜੀ।
ਸੋ ਇਹੀ ਅਪੀਲ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਾਰੇ ਪਾਸੇ ਕਿ ਕਾਈਂਡਲੀ ਇਸ ਚੀਜ਼ ਤੇ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ ਤਾਂ ਜੋ ਸਾਡੀ ਸੁਸਾਇਟੀ, ਸਾਡਾ ਸਮਾਜ ਆਪਣੇ ਆਪ ਨੂੰ ਸੇਫ ਮਹਿਸੂਸ ਕਰੇ।
ਜੀ। ਠੀਕ। ਸਰ, ਇਹ ਜਿਹੜੀ ਲੜਕੀ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਮਾਮਲਾ ਹੈ?
ਮਾਮਲਾ ਇੱਦਾਂ ਕਿ ਇੱਕ ਇਤਲਾਹ ਆਈ ਸੀ ਕਿ ਆਪਾਂ ਨੂੰ ਕਿ ਇਹ ਦੋ ਲੇਡੀਜ਼ ਤੇ ਇੱਕ ਬੱਚਾ ਛੋਟਾ ਗਿਆ ਸੀ ਮਾਡਲ ਟਾਊਨ ਸੂਪ ਲੈਣ ਲਈ।
ਜੀ। ਜੀ।
ਸੂਪ ਲੈ ਕੇ ਜਦੋਂ ਇਹਨਾਂ ਨੇ ਘਰ ਦੇ ਬਾਹਰ ਆਏ ਹੈ, ਗੱਡੀ ਖੜੀ ਕੀਤੀ ਹੈ, ਜਿੱਦਾਂ ਹੀ ਇਹਨਾਂ ਨੇ ਤਾਕੀ ਖੋਲ੍ਹੀ ਹੈ ਤੇ ਮੁੰਡਾ ਕੋਈ ਇੱਕ ਆਇਆ ਪਰਸਨ ਅਨਨੋਨ, ਉਹਨੇ ਇਹਨਾਂ ਦੀ ਗਰਦਨ ਦੇ ਉੱਪਰ ਕੋਈ ਤਿੱਖੀ ਚੀਜ਼ ਰੱਖੀ ਹੈ ਤੇ ਬੱਚਾ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ। ਜੀ।
ਤੇ ਇਹਨਾਂ ਨੇ ਬੱਚਾ ਜਦੋਂ ਛੱਡਿਆ ਨਹੀਂ, ਉਹਨੇ ਘੁੱਟ ਕੇ ਫੜ ਲਿਆ।
ਜੀ।
ਦੂਜੀ ਪਾਸੋਂ ਇਹਨਾਂ ਦੀ ਜਿਹੜੀ ਨਨਾਣ ਹੈ, ਉਹ ਆਈ ਹੈ ਦੂਜੇ ਪਾਸੋਂ ਤੇ ਉਹ ਉਹਦੇ ਹੱਥ 'ਚੋਂ ਜਿਹੜਾ ਫੋਨ ਹੈ ਜਿਹੜਾ ਝਪਟ ਮਾਰ ਕੇ ਸਨੈਚ ਕਰਕੇ ਖੋਹ ਕੇ ਲੈ ਗਿਆ ਤੇ ਬਾਕੀ ਕੈਮਰੇ ਵਗੈਰਾ ਆਪਾਂ ਚੈੱਕ ਕਰ ਰਹੇ ਹਾਂ ਤੇ ਜਿੱਦਾਂ ਹੀ ਕੋਈ ਟ੍ਰੇਸ ਆਊਟ ਹੁੰਦਾ ਹੈ, ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਜੀ। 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 ਕੰਪਲੇਂਟਡ ਦਾ ਕੀ ਨਾਮ ਹੈ ਤੇ ਕਿੱਥੇ ਦੇ ਰਹਿਣ ਵਾਲੇ ਆ ਜੀ?
ਕੰਪਲੇਂਟਡ ਦਾ ਨਾਮ ਹੈ ਲਾਰਫ ਸੰਧੂ, ਵਾਈਫ ਆਫ ਰਣਧੀਰ ਸਿੰਘ ਸੰਧੂ, ਚਾਰ ਸੌ ਬਾਨਵੇਂ ਅਰਬਨ ਸਟੇਟ ਫੇਸ ਵਨ 'ਚ ਰਹਿੰਦੇ ਆ।
ਜੀ। ਜੀ। ਜੀ ਸਰ, ਹੁਣ ਜਿਹੜਾ ਹੈ ਇਕੱਲਾ ਫੋਨ ਲੈ ਕੇ ਗਏ ਜਾਂ ਕੁਝ ਹੋਰ ਵੀ ਲੈ ਕੇ ਗਏ ਨੇ?
ਨਹੀਂ, ਇਕੱਲਾ ਮੋਬਾਈਲ ਫੋਨ ਹੀ ਹੈ ਲੈ ਕੇ ਗਏ ਆ, ਆਈਫੋਨ ਹੈਗਾ।
ਪਤਾ ਲੱਗ ਰਿਹਾ ਕਿ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਉਹਨਾਂ ਉੱਤੇ ਹਮਲਾ ਵੀ ਕੀਤਾ ਗਿਆ ਸੀਗਾ।
ਹਾਂਜੀ ਹਾਂਜੀ, ਉਹਨੇ ਗਰਦਨ ਤੇ ਰੱਖੀ ਹੈ ਕਿ ਤਿੱਖੀ ਚੀਜ਼ ਰੱਖੀ ਹੈ ਜੀ।
ਜੀ।
ਹਾਂ, ਸਟੇਟਮੈਂਟ ਰਿਕਾਰਡ ਕਰ ਲਈ ਹੈ, ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਲਗਾਤਾਰ ਦੇਖਿਆ ਜਾਵੇ ਤਾਂ ਸੱਤ ਨੰਬਰ ਦੇ ਏਰੀਏ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਬਹੁਤ ਹੋ ਰਹੀਆਂ, ਮਗਰ ਪੁਲਿਸ ਵੱਲੋਂ ਜਿਹੜਾ ਠੱਲ ਕਿਉਂ ਨਹੀਂ ਪਾਈ ਜਾ ਰਹੀ?
ਨਹੀਂ, ਪੁਲਿਸ ਕਰ ਰਹੀ ਹੈ ਆਪਣਾ ਕੰਮ।
ਜੀ।
ਫੜੇ ਵੀ ਹੈ ਬੰਦੇ, ਫੜਦੇ ਆ, ਜੇਲ੍ਹ ਵੀ ਭੇਜਦੇ ਆ।
ਜੀ।
ਇਹਨਾਂ ਨੂੰ ਵੀ ਰਾਉਂਡ ਅਪ ਜਲਦੀ ਕਰ ਲਾਂਗੇ।
ਜੀ, ਜਿਹੜੇ ਸਰ ਉਹ ਲੁਟੇਰੇ ਸੀਗੇ, ਉਹ ਕਾਹਦੇ ਉੱਤੇ ਆਏ ਸੀਗੇ?
ਇਹ ਐਕਟਿਵਾ ਤੇ ਆਏ ਆ ਜੀ।
ਜੀ, ਪਤਾ ਲੱਗਿਆ ਕੁਛ ਐਕਟਿਵਾ ਨੰਬਰ ਵਗੈਰਾ ਕੁਛ?
ਐਕਟਿਵ ਨਹੀਂ, ਐਕਟਿਵਾ ਹਾਲੇ ਨੰਬਰ ਕਲੀਅਰ ਨਹੀਂ ਹੋ ਰਿਹਾ, ਐਕਟਿਵਾ ਤੇ ਆਏ ਆ।
ਜੀ, ਕਿੰਨੇ ਜਣੇ ਸੀਗੇ?
ਕੋਈ ਨਹੀਂ, ਜਲਦੀ ਟਰੇਸ ਕੀਤਾ।
ਕਿੰਨੇ ਜਣੇ ਸੀਗੇ ਸਰ?
ਦੋ ਜਣੇ ਜੀ।
ਓਕੇ, ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਅ, ਬਿਆਨ ਲੈ ਲਏ ਜੀ ਇਹਨਾਂ ਦੇ, ਬਣਦੀ ਕਾਰਵਾਈ ਅਮਲ ਚ ਲਿਆ ਰਹੇ ਆ ਜੀ।
ਜੀ। ਠੀਕ ਹੈ ਸਰ, ਕੀ ਨਾਮ ਹੈ ਸਰ?
ਰਕੇਸ਼ ਕੁਮਾਰ ਜੀ।
ਡਿਵੀਜ਼ਨ ਨੰਬਰ ਜੀ?
ਸੈਵਨ।
ਠੀਕ ਹੈ, ਸ਼ੁਕਰੀਆ।